ਨਗਰ ਕੌਂਸਲ ਅਤੇ ਸੀਟੀ ਪੁਲਿਸ ਦੇ ਸਾਂਝੇ ਪ੍ਰਯਾਸ ਦੇ ਨਾਲ 50 ਸਾਲਾਂ ਪੁਰਾਣਾ ਕਬਜ਼ਾ ਹਟਾਇਆ ਗਿਆ। ਦੱਸ ਦਈਏ, ਨਗਰ ਕੌਂਸਲ ਰਾਜਪੁਰਾ ਟੀਮ ਨੇ ਈਓ ਅਵਤਾਰ ਚੰਦ ਦੀ ਅਗਵਾਈ ਵਿੱਚ ਪੂਰੇ ਦਲ ਬਲ ਨਾਲ ਨਾਲ ਇਲਾਕਾ ਮਿਰਚ ਮੰਡੀ ਵਿੱਚ ਲੋਕਾਂ ਵੱਲੋਂ ਕੀਤਾ 50 ਸਾਲ ਪੁਰਾਣਾ ਕਬਜ਼ਾ ਹਟਵਾਇਆ ਹੈ। ਇਸ ਮੌਕੇ ਸਿਟੀ ਥਾਣਾ ਐਸਐਚਓ ਸਰਦਾਰ ਕੁਲਵਿੰਦਰ ਸਿੰਘ ਆਪਣੀ ਪੂਰੀ ਫੋਰਸ ਦੇ ਨਾਲ ਮੌਜੂਦ ਰਹੇ ਨੇ।
Inspector Balwinder Singh, SHO city Rajpura.
ਅਸੀਂ ਜਿਹੜਾ ਰਾਮਲੀਲਾ ਗਰਾਊਂਡ ਸੀਗਾ, ਚੋਰਗਰੀ ਬਸਤੀਆਂ ਵੱਲੋਂ ਕਈ 50 ਸਾਲ ਤੋਂ ਕਬਜ਼ਾ ਹੈ ਇੱਥੇ ਇਹਨਾਂ ਦਾ ਸੀਗਾ ਚੱਲ ਰਿਹਾ, ਤਾਂ ਅੱਜ ਪ੍ਰਸ਼ਾਸਨ ਵੱਲੋਂ ਇੱਥੇ ਕਾਰਵਾਈ ਕੀਤੀ ਜਾ ਰਹੀ, ਕੀ ਕਹਿਣਾ ਸਰ?
ਆ ਜਿਹੜੇ ਪੰਜਾਬ ਸਰਕਾਰ ਦੇ ਮੌਜੂਦਾ ਜਿਹੜੇ ਹੁਕਮ ਨੇ, ਕਿਸੇ ਵੀ ਸਰਕਾਰੀ ਜਗ੍ਹਾ ਤੇ ਕਿਸੇ ਨੂੰ ਕਬਜ਼ਾ ਨਹੀਂ ਕਰਨ ਦਿੱਤਾ ਜਾਊਗਾ। ਉਹਨਾਂ ਨੇ ਜਿੱਥੇ ਜਿੱਥੇ ਜਗ੍ਹਾ ਆ, ਐਸਐਚਓ ਨੂੰ ਹਦਾਇਤ ਕਰਦੇ ਆ, ਫੋਰਸ ਨਾਲ ਲਾਈ ਜਾਂਦੀ ਆ, ਕਮੇਟੀਆਂ ਵੱਲੋਂ ਨਾਲੇ ਲਾਈ ਜਾਂਦੇ ਆ, ਜੇਸੀਬੀਆਂ ਲੱਗੀਆਂ ਹੋਈਆਂ ਨੇ। ਜਿਹੜਾ ਕਬਜ਼ਾ 50 ਸਾਲ ਪੁਰਾਣਾ ਕਬਜ਼ਾ ਸੀ, ਜਿਹੜਾ ਅੱਜ ਹਟਾਇਆ ਗਿਆ ਆ, ਤੁਹਾਡੇ ਸਾਹਮਣੇ ਸਾਰਾ ਖਾਲੀ ਕਰਾਇਆ ਜਾ ਰਿਹਾ। ਆਹ ਸਰਕਾਰੀ ਜਗ੍ਹਾ ਸੀ ਇੱਥੇ, ਜਿਹਦੇ ਵਿੱਚ ਕੁਝ ਲੋਕਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ। ਪਹਿਲਾਂ ਮੰਦਿਰ ਤੇ ਕੀਤਾ ਹੋਇਆ, ਊਸ਼ਾ ਮਾਤਾ ਮੰਦਿਰ ਤੇ, ਉਹ ਨਜਾਇਜ਼ ਕਬਜ਼ਾ ਹਟਾਇਆ। ਹੁਣ ਦੂਜਾ ਆਇਆ, ਤੁਹਾਡੇ ਸਾਹਮਣੇ ਦੇਖੋ ਕਿੰਨੀਆਂ ਜੇਸੀਬੀਆਂ ਚੱਲ ਰਹੀਆਂ ਨੇ ਪਿੱਛੇ। ਆਹ ਸਾਰਾ ਨਜਾਇਜ਼ ਕਬਜ਼ਾ ਕੀਤਾ ਹੋਇਆ, ਖਾਲੀ ਕਰਾ ਰਹੇ ਆ। ਸਰਕਾਰ ਦੇ ਹੁਕਮ ਨੇ ਹੈ, ਸਰਕਾਰੀ ਜਗ੍ਹਾ ਤੇ ਕਿਸੇ ਨੂੰ ਵੀ ਕੋਈ ਕਬਜ਼ਾ ਨਹੀਂ ਕਰਨ ਦਿੱਤਾ ਜਾਏਗਾ।
ਜਿਵੇਂ ਕੁਝ ਲੋਕਾਂ ਵੱਲੋਂ ਪ੍ਰਦਰਸ਼ਨ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਉਹਨਾਂ ਵੱਲੋਂ?
ਐਸੇ ਕੋਈ ਪ੍ਰਦਰਸ਼ਨ ਨਹੀਂ ਕਰ ਰਹੇ। ਉਹ ਕਹਿੰਦੇ ਅਸੀਂ ਆਪਣਾ ਸਮਾਨ ਚੱਕ ਲਈਏ, ਪਰ ਫਿਰ ਵੀ ਉਹਨੂੰ ਟਾਈਮ ਦਿੱਤਾ ਗਿਆ ਸੀ, ਪਹਿਲਾਂ ਨਹੀਂ ਚੱਕਿਆ। ਅੱਜ ਉਹ ਜਲਦੀ ਜਲਦੀ ਜਿਹੜਾ ਚੱਕ ਲੈਣਗੇ ਠੀਕ ਆ, ਬਾਕੀ ਕਮੇਟੀ ਲੈ ਜਾਏਗੀ।
ਸਰ, ਇੱਥੇ ਕੀ ਕਾਰਵਾਈ ਹੋ ਰਹੀ ਹੈ ਮਤਲਬ ਅੱਜ?
ਖਾਲੀ ਕਰਾਇਆ ਜਾ ਰਿਹਾ ਜੀ।
ਕੀ ਬਣਾਇਆ ਜਾਏਗਾ ਸਰ ਇੱਥੇ ਕੁਛ ਹੈ?
ਕੋਈ ਪਤਾ ਨਹੀਂ, ਸਰਕਾਰਾਂ ਦੇ ਹੁਕਮ ਹੋਣਗੇ ਜੋ ਬਣੇਗਾ ਜੀ।
ਨਗਰ ਕੌਂਸਲ ਦੀ ਜਿਹੜੀ ਜ਼ਮੀਨ ਸੀ, ਇਹ ਰਾਮਲੀਲਾ ਕਲੱਬ ਦੇ ਕੋਲ ਗਰਾਊਂਡ ਸੀ। ਇੱਥੇ ਕਾਫੀ ਸਮੇਂ ਤੋਂ ਨਜਾਇਜ਼ ਤੌਰ ਤੇ ਬੈਠੇ ਸੀ, ਆਰਜੀ ਤੌਰ ਤੇ ਇਨਕਰੋਚਮੈਂਟ ਕਰਕੇ ਜਿਹੜੇ ਰੋੜੀ ਕੁੱਟਣ ਵਾਲੇ ਵਗੈਰਾ। ਇਹਨਾਂ ਨੂੰ ਕਈ ਵਾਰ ਨੋਟਿਸ ਕੀਤਾ ਸੀ ਵੀ ਜਗ੍ਹਾ ਨੂੰ ਖਾਲੀ ਕਰੋ, ਤੇ ਜਗ੍ਹਾ ਖਾਲੀ ਨਹੀਂ ਕਰ ਰਹੀ, ਤਾਂ ਇਹ ਵਿਭਾਗੀ ਕਾਰਵਾਈ ਕਰ ਰਹੀ ਸਾਡੀ ਇਨਫੋਰਸਮੈਂਟ ਵਿੰਗ ਵੱਲੋਂ।
ਤੇ ਸਰ, ਇਹ ਕਿੰਨੀ ਕੁ ਜਗ੍ਹਾ ਹੈਗੀ, ਇੱਥੇ ਕੀ ਬਣੇਗਾ ਅਗਾਂਹ?
ਪੈਮਾਇਸ਼ ਕਰ ਲਾਂਗੇ, ਇਹਦੇ ਵਿੱਚ ਸਾਰੇ ਪਾਸੇ ਬਾਉਂਡਰੀ ਵਾਲ ਕਰਕੇ ਡਿਵੈਲਪਮੈਂਟ ਕਰਨ ਦੀ ਪਲਾਨਿੰਗ ਹੈਗੀ ਆ, ਉਹ ਤੁਹਾਨੂੰ ਟੈਕਨੀਕਲ ਬ੍ਰਾਂਚ ਦੱਸ ਦੇਗੀ। ਫਿਲਹਾਲ ਤੇ ਇਹਨਾਂ ਤੋਂ ਨਜਾਇਜ਼ ਕਬਜ਼ਾ ਲਵਾਂਗੇ, ਅਗਲੀ ਪਲਾਨਿੰਗ ਬਾਅਦ ਚ ਦੱਸ ਜੀ, ਬਿਲਕੁਲ ਲਈ ਗਈ ਹੈ ਸਰ।
ਸਰ, ਪੁਲਿਸ ਫੋਰਸ ਦੀ ਵੀ ਮਦਦ ਲਈ ਗਈ ਹੈ?